ਲੱਗੀ ਹਾਂ। ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਪਹਿਲੀ ਵਾਰੀ ਵਲੋਗਿੰਗ ਸਟਾਰਟ ਕਰਨ ਲੱਗੀ ਹਾਂ। ਮੈਂ ਸੋਚਿਆ ਨਾਲ ਨਾਲ ਮੈਂ Pasta ਬਣਾ ਲੈਂਦੀ ਹਾਂ, ਨਾਲ ਨਾਲ Vlog ਸਟਾਰਟ ਕਰ ਲੈਂਦੀ ਹਾਂ। ਤੇ ਪਾਸਤੇ ਲਈ ਮੈਂ ਪਾਣੀ ਆਲਰੇਡੀ ਧਰਿਆ ਹੋਇਆ ਤੇ ਇਹਦੇ ਵਿੱਚ ਮੈਂ ਪਾ ਦਾਂਗੀ Pasta ਤੇ ਨਾਲ ਨਾਲ ਮੈਂ ਤੁਹਾਨੂੰ ਦੱਸਦੀ ਹਾਂ।
ਸਭ ਆਪਣਾ ਰੈਜ਼ੋਲੂਸ਼ਨ ਲੈਂਦੇ ਆ ਸਾਲ ਦੇ ਸਟਾਰਟਿੰਗ ਤੇ ਕਿ ਅਸੀਂ ਕੀ ਕਰਨਾ, ਕੀ ਨਹੀਂ, ਤੇ ਮੈਂ ਸਾਲ ਦੇ ਐਂਡ ਤੇ ਆਪਣਾ
ਚਲੋ ਮੈਂ ਵੀ ਵਲੋਗਿੰਗ ਸਟਾਰਟ ਕਰਦੀ ਹਾਂ। ਚਲੋ ਕੋਈ ਨਹੀਂ, ਹੁਣ ਤੇ ਹੌਸਲਾ ਹੀ ਆ। ਤੇ ਮੈਂ ਪਾਣੀ ਦੇ ਵਿੱਚ ਪਾ ਦਿੱਤਾ ਆ Pasta ਤੇ ਇਹਦੇ ਵਿੱਚ ਮੈਂ ਨਮਕ ਦਾ ਇੱਕ ਚਮਚ ਨਮਕ, ਥੋੜਾ ਜਿਹਾ ਸਰੋਂ ਦਾ ਤੇਲ ਪਾ ਦਾਂਗੀ। ਨਮਕ ਤੇ ਹਲਕਾ ਜਿਹਾ ਵਿੱਚ ਮੈਂ ਪਾਵਾਂਗੀ ਆਇਲ। ਆਇਲ ਇਸ ਲਈ ਕਿ Pasta ਚਿਪਕੇ ਨਾ ਆਪਸ ਦੇ ਵਿੱਚ।
ਦੂਸਰੀ ਸਾਈਡ ਤੇ ਮੈਂ ਲਗਾਉਂਗੀ ਵੈਜਿਸ ਨੂੰ ਤੜਕਾ।
ਜੋ ਵੀ ਮੇਰੇ ਕੋਲ ਘਰ ਸੀ ਸਪੈਸ਼ਲ ਤੇ ਮੈਂ ਕੁਛ ਨਹੀਂ ਕੀਤਾ। ਮੇਰੇ ਕੋਲ ਗਾਜਰ ਪਈ ਸੀ, ਫਲੀਆਂ ਮੇਰੀਆਂ ਆਲਮੋਸਟ ਫੇਵਰੇਟ ਤੇ ਪਿਆਜ਼ ਲਏ ਮੈਂ। ਟੋਮੈਟੋ ਸੌਸ ਲਵਾਂਗੇ ਤੇ ਗ੍ਰੀਨ ਚਿੱਲੀ ਹੈਗੀ ਨਹੀਂ ਸੀ, ਮੈਂ ਨਿੰਬੂ ਪਾ ਕੇ ਤੇ ਹਰੀ ਮਿਰਚ ਤੜਕਾ ਦੂਸਰੀ ਸਾਈਡ ਤੇ।
ਸਰੋਂ ਦਾ ਤੇਲ ਪਾਇਆ ਤੇ ਵਿੱਚ ਵੈਜਿਸ ਪਾਈਆਂ।
ਆ ਮੇਰੇ ਗਏ ਪਿਆਜ਼, ਫਲੀਆਂ ਤੇ ਗਾਜਰ।
ਚਿੱਲੀ ਫਲੇਕਸ, ਔਰਗੈਨੋ ਤੇ ਕਾਲੀ ਮਿਰਚ ਪਾਈ।
ਜਦੋਂ ਮੈਂ ਕੁਛ ਵੀ ਬਣਾਵਾਂ ਨਾ, ਮੈਨੂੰ ਤੇ ਵੇਖ ਕੇ ਹੀ ਭੁੱਖ ਲੱਗ ਜਾਂਦੀ ਕਿ ਵਾਓ, ਮਜ਼ਾ ਹੀ ਆ ਗਿਆ।
ਸਵਾਦ ਅਨੁਸਾਰ ਪਾਇਆ ਨਮਕ। ਨਮਕ ਮੈਂ ਜ਼ਿਆਦਾ ਤਾਂ ਨਹੀਂ ਪਾਇਆ ਕਿਉਂਕਿ ਮੈਂ ਆਲਰੇਡੀ ਪਾਸਤੇ 'ਚ ਵੀ ਯੂਜ਼ ਕੀਤਾ ਹੋਇਆ ਨਮਕ।
ਵੈਜਿਸ ਨੂੰ ਬਹੁਤ ਜ਼ਿਆਦਾ ਫਰਾਈ ਨਹੀਂ ਕਰਨਾ, ਥੋੜਾ ਗੋਲਡਨ ਬਰਾਊਨ ਹੋ ਗਿਆ ਬਸ ਠੀਕ ਆ।
ਤੇ ਉਸ ਤੋਂ ਬਾਅਦ ਮੈਂ ਪਾਈ sauce, tomato sauce. Tomato sauce ਮੈਂ ਥੋੜੀ ਜ਼ਿਆਦਾ ਪਾਈ ਕਿਉਂਕਿ ਥੋੜੀ ਮੈਨੂੰ ਪਸੰਦ ਆ। ਸਭ ਤੋਂ ਇੰਪੋਰਟੈਂਟ ਇਨਗਰੀਡੀਐਂਟ ਨਾ ਮੈਂ ਭੁੱਲ ਹੀ ਗਈ, ਜਿਹਦਾ ਮੈਨੂੰ ਸਭ ਤੋਂ ਜ਼ਿਆਦਾ ਸਵਾਦ ਆਉਂਦਾ, ਉਹ ਆ ਗਾਰਲਿਕ। ਸਭ ਤੋਂ ਪਹਿਲਾਂ ਮੈਂ ਗਾਰਲਿਕ ਪਾਣਾ ਸੀ, ਉਹਨੂੰ ਮੈਂ ਕੁੱਟ ਕੇ ਰੱਖਿਆ ਸੀ ਸਾਈਡ ਤੇ, ਤੇ ਉਹ ਸਾਈਡ ਤੇ ਹੀ ਪਿਆ ਰਹਿ ਗਿਆ ਤੇ ਮੈਂ ਯੂਜ਼ ਹੀ ਨਹੀਂ ਕੀਤਾ। ਚਲੋ ਇਧਰੋਂ ਮੇਰਾ Pasta ਜਿਹੜਾ ਨਾ ਉਹ ਪ੍ਰੋਪਰ ਬੋਇਲ ਹੋ ਗਿਆ ਸੀ। ਮੈਂ ਪਾਸਤੇ ਨੂੰ ਛੰਨੀ ਨਾਲ ਛਾਣ ਕੇ ਤੇ ਠੰਡੇ ਪਾਣੀ ਨਾਲ ਧੋਤਾ।
ਤੇ Pasta ਰਾਤ ਦੇ ਗਿਆਰਾਂ ਵਜੇ ਬਣ ਰਿਹਾ ਕਿਉਂਕਿ ਕ੍ਰੇਵਿੰਗ ਹੀ ਮੈਨੂੰ ਰਾਤ ਦੇ ਗਿਆਰਾਂ ਵਜੇ ਹੋਈ ਕਿ ਮੈਂ ਖਾਣਾ ਆ। ਮੈਂ ਕਿਹਾ ਮੈਨੂੰ ਕ੍ਰੇਵਿੰਗ ਹੋ ਰਹੀ ਆ, ਆਪਣੀ ਸਿਸਟਰ ਨੂੰ ਕਿਹਾ, ਉਹ ਕਹਿੰਦੀ ਮੈਨੂੰ ਵੀ ਹੋ ਰਹੀ ਆ, ਚੱਲ ਬਣਾ ਲਾ, ਆਪਾਂ ਦੋਨੋਂ ਖਾਂਦੇ ਆ। ਮੈਂ ਮੰਮਾ ਨੂੰ ਕਿਹਾ ਤੁਸੀਂ ਖਾਣਾ? ਕਹਿੰਦੇ ਨਹੀਂ ਨਹੀਂ, ਮੈਂ ਨਹੀਂ ਖਾਣਾ। ਤੇ ਮੈਂ ਵੀ ਉਹ ਖਾ ਸਕਦੇ ਆ ਤੇ ਪਰ ਅਸੀਂ ਮੰਮੀ ਕਹਿੰਦੇ ਮੈਂ ਨਹੀਂ ਖਾਣਾ ਖੁਣਾ, ਪਰ ਫਿਰ ਵੀ ਮੈਂ ਆਪਣੇ ਅਕੋਰਡਿੰਗ ਹੀ ਬਣਾ ਲਿੱਤਾ। ਮੈਂ ਕਿਹਾ ਚਲੋ ਖਾਣਗੇ ਠੀਕ ਆ, ਨਹੀਂ ਤੇ ਨਾ ਸੀ।
ਪਰ ਸੱਚੀ ਦੱਸਾਂ, ਅਜੇ ਤੱਕ ਮੈਨੂੰ ਟੇਸਟ ਨਹੀਂ ਪਤਾ ਕਿਵੇਂ ਦਾ ਆ, ਪਰ ਇਹਦੀ ਜਿਹੜੀ ਫਰੈਗਰੈਂਸ ਆ ਨਾ, ਉਹਦੇ ਤੋਂ ਹੀ ਮੈਂ ਅੰਦਾਜ਼ਾ ਲਗਾਉਂਦੀ ਆ ਤੇ ਕਲਰ ਤੋਂ, ਬੜਾ ਅੱਛਾ ਕਲਰ ਨਿਕਲ ਕੇ ਆਇਆ ਤਾਂ ਮੈਨੂੰ ਬੜਾ ਵਧੀਆ ਲੱਗਣ ਡਿਆ ਕਿ ਬੜਾ ਮਜ਼ਾ ਆਊਗਾ ਖਾਣ ਦਾ। ਐਵੇਂ ਕਦੀ ਕਦੀ ਕ੍ਰੇਵਿੰਗ ਹੋਏ ਤੇ ਮੈਂ ਤੇ ਰਾਤ ਨੂੰ ਆਪਣੇ ਲਈ ਬਣਾ ਲੈਂਦੀ, ਉਵੇਂ ਕਹਿੰਦੇ ਨਹੀਂ ਖਾਣਾ ਚਾਹੀਦਾ ਅੱਧੀ ਰਾਤ ਨੂੰ। ਚਲੋ ਜੋ ਵੀ ਆ, ਗੱਲਾਂ ਕਰਦੇ ਕਰਦੇ ਮੇਰਾ Pasta ਵੀ ਤਿਆਰ ਹੋ ਗਿਆ। ਅੱਜ ਮੈਂ ਪਹਿਲੀ ਵਾਰੀ ਵੀਡੀਓ ਬਣਾਈ ਆ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਜ਼ਰੂਰ ਦੱਸਣਾ।